ਇਸ ਵਕਤ ਅਸੀਂ ਮੌਜੂਦ ਹੈਗੇ ਆ ਜਲੰਧਰ ਮਾਡਲ ਹਾਊਸ ਗੁਰਦੁਆਰਾ ਸਿੰਘ ਸਭਾ ਦੇ ਬਾਹਰ। ਇਹ ਉਹ ਸਥਾਨ ਹੈ ਜਿਸ ਜਗ੍ਹਾ ਦੇ ਉੱਪਰ ਵਰਿੰਦਰ ਸਿੰਘ ਘੁੰਮਣ ਜੋ ਨੇ ਉਹਨਾਂ ਦੀ ਅੰਤਿਮ ਅਰਦਾਸ ਹੋ ਰਹੀ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਵਰਿੰਦਰ ਸਿੰਘ ਘੁੰਮਣ, ਜੋ ਕਿ ਇੰਟਰਨੈਸ਼ਨਲ ਲੈਵਲ ਤੇ ਜਿਨ੍ਹਾਂ ਦੇ ਵੱਲੋਂ ਪੂਰਾ ਨਾਮ ਖੱਟਿਆ ਗਿਆ ਹੈ, ਭਾਰਤ ਦਾ ਨਾਮ ਜਿਹੜਾ ਇੰਟਰਨੈਸ਼ਨਲੀ ਰੌਸ਼ਨ ਕੀਤਾ ਗਿਆ ਹੈ, ਤੇ ਅੱਜ ਉਹਨਾਂ ਦੀ ਤੁਹਾਨੂੰ ਦੱਸ ਦਈਏ ਅੰਤਿਮ ਅਰਦਾਸ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਰਹੀ ਹੈ। ਸੋ ਇਸ ਮੌਕੇ ਤੇ ਸਰਦਾਰ ਸੋਹੀ, ਉਹਨਾਂ ਦੇ ਨਾਲ ਕਰਤਾਰ ਚੀਮਾ ਅਤੇ ਹੋਰ ਵੀ ਪੋਲੀਟੀਕਲ ਲੀਡਰਸ ਵੀ ਜਿਹੜੇ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਬੇਹੱਦ ਦੁਖਦਾਈ ਮਾਹੌਲ ਹੈ, ਪਰਿਵਾਰ ਦਾ ਹਾਲ ਜਿਹੜਾ ਵੇਖਿਆ ਨਹੀਂ ਜਾ ਰਿਹਾ ਕਿਉਂਕਿ ਪਰਿਵਾਰ ਇਸ ਵਕਤ ਬਹੁਤ ਹੀ ਜ਼ਿਆਦਾ ਭਾਵੁਕ ਸਥਿਤੀ ਤੋਂ ਗੁਜ਼ਰ ਰਿਹਾ ਹੈ। ਨੌਂ ਅਕਤੂਬਰ ਦਾ ਦਿਨ, ਜਿਸ ਦਿਨ ਵਰਿੰਦਰ ਸਿੰਘ ਘੁੰਮਣ ਫੋਰਟਿਸ ਐਸਕੋਰਟ ਹਸਪੀਟਲ ਦੇ ਵਿੱਚ ਆਪਣੀ ਮੋਢੇ ਦੀ ਸਰਜਰੀ ਕਰਵਾਉਣ ਜਾਂਦੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਸਰਜਰੀ ਤੋਂ ਬਾਅਦ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਦੇ ਪ੍ਰਸ਼ਾਸਨ ਦੇ ਉੱਪਰ ਗੰਭੀਰ ਆਰੋਪ ਵੀ ਲਗਾਏ ਗਏ ਨੇ, ਕੈਂਡਲ ਮਾਰਚ ਵੀ ਜਿਹੜਾ ਕੱਢਿਆ ਗਿਆ। ਸੋ ਹੁਣ ਵੇਖਣਾ ਇਹ ਹੋਏਗਾ ਕਿ ਵਰਿੰਦਰ ਸਿੰਘ ਘੁੰਮਣ ਜਿਹੜੇ ਨੇ ਉਹਨਾਂ ਨੂੰ ਇਨਸਾਫ ਕਦੋਂ ਤੱਕ ਮਿਲਦਾ ਹੈ ਤੇ ਪਰਿਵਾਰ ਜਿਹੜਾ ਕਿਸ ਤਰੀਕੇ ਦੇ ਨਾਲ ਵਰਿੰਦਰ ਸਿੰਘ ਘੁੰਮਣ ਜਿਹੜਾ ਉਸ ਨੂੰ ਇਨਸਾਫ ਦਿਵਾ ਪਾਉਂਦਾ ਹੈ। ਪਰ ਅੱਜ ਦੀ ਜੇਕਰ ਗੱਲ ਕਰੀਏ ਤਾਂ ਹਰੇਕ ਅੱਖ ਨਮ ਹੈ, ਜਿਹੜਾ ਵੀ ਵਰਿੰਦਰ ਸਿੰਘ ਘੁੰਮਣ ਨੂੰ ਚਾਹਣ ਵਾਲਾ ਉਹ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚ ਰਿਹਾ ਹੈ।
ਤੁਹਾਡੇ ਨਾਲ ਕਾਫੀ ਦੇਰ ਤੋਂ।
Once Kabaddi once again film.
ਹਾਂਜੀ ਹਾਂ, ਅਸੀਂ ਇੱਥੇ ਨਜ਼ਦੀਕ ਹੀ ਇਹ ਨਾ ਰੰਧਾਵਾ ਸਾਹਿਬ ਉਹ ਕਬੱਡੀ ਦੇ ਮੈਚ ਕਰਾਉਂਦੇ ਆਪਣੀ ਮਾਤਾ ਦੇ ਨਾਂ 'ਤੇ, ਉਹ ਨੇੜੇ ਹੀ ਹੈ ਪਿੰਡ।
ਹਾਂਜੀ ਹਾਂਜੀ
ਉਹ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਇੱਕ ਇੱਕ ਮੁੰਡਾ ਹੈਗਾ ਬੋਡੀ ਬਿਲਡਰ ਹੈ, ਉਹ ਚੰਗਾ ਲੱਗੂ, ਉਹਨੂੰ ਲੈ ਲਓ। ਅਸੀਂ ਕਿਹਾ ਜੀ ਮਿਲਾ ਦਿਓ। ਉੱਥੇ ਦੇਖਿਆ ਉਹ ਕੰਪੀਟੀਸ਼ਨ ਹੁੰਦਾ ਹੁੰਦਾ, ਹੋਰ ਬੱਲੇ ਕਿਆ ਜਵਾਨ ਹੈ, ਕਿਆ ਜਵਾਨ ਮੁੰਡਾ।
ਉੱਚਾ ਲੰਬਾ ਜਵਾਨ।
ਹਾਂ, ਉੱਥੇ ਨੇੜੇ ਨੇੜੇ ਕੋਈ ਹੈ ਹੀ ਨਹੀਂ ਸੀ ਉਹਨਾਂ, ਛੇ ਫੁੱਟ ਤੋਂ ਉੱਪਰ ਹਾਈਟ ਔਰ ਏਡੇ ਏਡੇ ਡੋਲੇ।
ਬਿਲਕੁਲ।
ਪਿੰਡ ਜਾ ਕੇ ਗੱਲ ਕੀਤੀ ਅਸੀਂ, ਸਕੂਲ ਦੇ ਬੱਚੇ, ਪਿੰਡ ਦੇ ਮੁੰਡੇ ਗੱਲ ਕਰੀ ਵੀ ਘੁੰਮਣ ਨੂੰ ਜਾਣਦੇ ਹੋ? ਕਹਿੰਦੇ ਹਾਂਜੀ ਹਾਂ, ਉਹ ਬਾਈ ਇੰਚ ਦਾ ਡੋਲਾ ਜਿਹਦਾ ਇਹ ਇੰਨਾ ਨਾਂ ਸੀ।
ਹੂੰ ਬਿਲਕੁਲ।
ਉਹ ਫਿਲਮ 'ਚ ਕੰਮ ਕੀਤਾ, ਫਿਰ ਉਦੋਂ ਪਹਿਲਾਂ ਬੰਬੇ ਲੈ ਕੇ ਗਏ ਉਹਨੂੰ। ਬੰਬੇ ਇੱਕ ਕਿਰਾਏ 'ਤੇ ਫਲੈਟ ਲਿਆ, ਉੱਥੇ ਰੱਖਿਆ ਦੋ ਮਹੀਨੇ। ਉਹ ਦੋ ਮਹੀਨੇ 'ਚ ਉਹਦਾ ਜਿਹੜਾ ਟਰੇ ਟ੍ਰੇਨਡ ਕਰਨਾ ਸੀ, ਉਹ ਸਾਰੀ ਜ਼ਿੰਮੇਵਾਰੀ ਮੇਰੀ ਸੀ। ਮੈਂ ਬਹੁਤ ਮੁੰਡੇ ਕੁੜੀਆਂ ਬਹੁਤ ਟ੍ਰੇਨਡ ਕੀਤੇ ਨੇ ਜਿੰਨੇ ਸਾਡੀ ਸਾਡੀ ਮੈਂ ਤਾਂ ਕਹਿਣਾ ਕਿਉਂਕਿ ਸੁਖਮਿੰਦਰ ਧੰਜਲ ਅਤੇ ਮੈਂ ਅਸੀਂ ਪੁਰਾਣੇ ਦੋਸਤ, ਉਹ ਡਾਇਰੈਕਟਰ ਸੀਗਾ ਅਤੇ ਮੈਂ ਡਾਇਲੋਗ ਵੀ ਮੈਂ ਲਿਖਦਾ ਸੀ। ਉਹ ਉਹ ਰਾਈਟਰ ਵਧੀਆ, ਰਾਈਟਰ ਵੀ ਵਧੀਆ, ਪਰ ਡਾਇਲੋਗ ਮੈਂ ਲਿਖੇ ਉਹਦੀ ਫਿਲਮਾਂ ਦੇ ਜ਼ਿਆਦਾਤਰ।
ਉਹ ਕਹਿੰਦਾ ਵੀ ਓਕੇ ਹੈ, ਮਿਲ ਲਏ ਅਸੀਂ, ਹੈਗਾ ਮੂਡ ਕਰਨ ਦਾ, ਹਾਂ ਕਰ ਲਾਂਗੇ। ਪਰ ਪਰ ਕਬੱਡੀ ਉਹ ਉਹ ਇਹ ਆਹ ਫੀਲਡ ਹੈ ਜਿਹੜਾ, ਇਹਦੇ 'ਚ ਸਰੀਰ ਸਾਂਭ ਸਾਂਭ ਰੱਖਣਾ ਪੈਂਦਾ ਹੈ।
ਬਿਲਕੁਲ।
ਜਿਵੇਂ ਗਿੱਟੇ ਗੋਡੇ ਨੇ, ਇਹਨਾਂ ਦੇ ਵਜ਼ਨ ਜ਼ਿਆਦਾ ਨਹੀਂ ਦੇ ਸਕਦੇ। ਉਹ ਮੇਰੇ ਯਾਦ ਹੈ ਇੱਕ ਸ਼ਾਟ ਅਸੀਂ ਸਿਰਫ ਪਬਲਿਸਿਟੀ ਵਾਸਤੇ ਵੀ ਭੱਜ ਕੇ ਵਰਿੰਦਰ ਕਬੱਡੀ ਦਾ ਪਲੇਅਰ ਬਣਾਇਆ ਸੀ ਨਾ, ਉਹ ਭੱਜ ਕੇ ਛਾਲ ਮਾਰਦੇ, ਉਹ ਆਪਾਂ ਯੂਜ਼ ਕਰਾਂਗੇ ਪਬਲਿਸਿਟੀ ਵੇਲੇ। ਉਹ ਕਹਿੰਦਾ ਭਾਜੀ ਜੇ ਮੇਰਾ ਗਿੱਟਾ ਗੁੱਟਾ ਜਾਂ ਗੋਡਾ ਮਾੜਾ ਜਿਹਾ ਹਿੱਲ ਗਿਆ, ਮੇਰੇ ਫਿਰ ਖਰਾਬ ਹੋ ਜਾਊਗਾ। ਮੈਂ ਛੋਟੀ ਛੋਟੀ ਮਾਰਦੇ, ਨੇੜੇ ਮਾਰਦੇ ਛਾਲ। ਉਹ ਭੱਜ ਕੇ ਛਾਲ ਮਾਰੀ ਉਹਨੇ। ਉਹ ਇਹ ਕੰਮ ਨਹੀਂ ਕਰ ਸਕਦੇ ਬੋਡੀ ਬਿਲਡਰ।
ਹਾਂਜੀ।
ਹਾਂ, ਇਹ ਇਹ ਮੁਸ਼ਕਿਲ ਹੁੰਦਾ ਉਹਨਾਂ ਵਾਸਤੇ। ਇਸੇ ਕਰਕੇ ਕਈ ਲੋਕਾਂ ਨੇ ਇਤਰਾਜ਼ ਵੀ ਕੀਤਾ ਸੀ ਕਿ ਕਬੱਡੀ ਵਾਲਿਆਂ ਦੀ ਜਿਹੜੀ ਬੋਡੀ ਹੁੰਦੀ ਹੈ ਉਹ ਇਹੋ ਜਿਹੀ ਨਹੀਂ ਹੁੰਦੀ।
ਬਿਲਕੁਲ, ਲਚਕ ਜ਼ਿਆਦਾ ਹੁੰਦੀ।
ਉਹਨਾਂ ਹਾਂ ਉਹਨਾਂ ਦੀ ਬੋਡੀ ਉਹ ਬਸ ਗੋਲ ਜਿਹੇ ਹੁੰਦੇ ਆ, ਬਹੁਤ ਤਾਕਤ ਹੁੰਦੀ ਹੈ, ਇੱਥੇ ਖੜ੍ਹੇ ਖੜ੍ਹੇ ਇੰਨਾ ਇੰਨਾ ਉੱਚਾ ਉੱਚਾ ਜੰਪ ਮਾਰਦੇ ਨੇ, ਪਰ ਇਹ ਜੰਪ ਨਹੀਂ ਮਾਰ ਸਕਦੇ।
ਬਿਲਕੁਲ ਬਿਲਕੁਲ। ਨਹੀਂ ਮਾਰ ਸਕਦੇ।
ਪਰ ਅਸੀਂ ਮੈਂ ਉਹਨੂੰ ਐਕਟਰ ਦੀ ਜਿਹੜੀ ਟ੍ਰੇਨਿੰਗ ਹੈ ਉਹ ਮੈਂ ਦਿੱਤੀ ਸੀ। ਮੈਂ ਇੱਕ ਦਿਨ ਉਹਦੀ ਡਬਿੰਗ ਕਰਵਾ ਰਿਹਾ ਸੀਗਾ। ਡਬਿੰਗ ਸਮਝਦੇ ਹੋ ਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਡਬਿੰਗ ਡਬਿੰਗ ਕਰਵਾ ਰਿਹਾ ਸੀ। ਮੇਰੀਆਂ ਮੱਥੇ ਦੀਆਂ ਨਸਾਂ ਪਟਣ ਵਾਲੀਆਂ ਹੋਈਆਂ। ਉਹਨੂੰ ਸਮਝਾਉਂਦੇ ਸਮਝਾਉਂਦੇ, ਦੱਸਦੇ ਦੱਸਦੇ ਮੈਂ ਸੁਖਮਿੰਦਰ ਨੂੰ ਘਰ ਫੋਨ ਲਾਇਆ। ਮੈਂ ਕਿਹਾ ਯਾਰ ਤੂੰ ਗੱਲ ਸੁਣ, ਕਿੱਥੇ ਯਾਰ ਮੈਨੂੰ ਤੂੰ ਇਹ ਇਹ ਕੰਮ ਬਹੁਤ ਔਖਾ ਇਹ ਇਹਦੀ ਜਦੋਂ ਉਰਦੂ ਦਾ ਲਫ਼ਜ਼ ਕੋਈ ਆ ਜਾਂਦਾ ਉੱਥੇ ਫਸ ਜਾਂਦਾ ਹੈ। ਇਹਦੇ ਕੋਲੋਂ ਜੱਟਾਂ ਵਾਲੀ ਬੋਲੀ ਆਹ ਖਾਲ ਵੱਢ ਲਓ, ਹੈਂ, ਉਹ ਲ ਨਹੀਂ ਬੋਲਿਆ ਜਾਂਦਾ। ਫਿਰ ਮੈਂ ਉਹਦੇ ਮੂੰਹ 'ਚ ਹੱਥ ਪਾ ਕੇ, ਉਂਗਲ ਪਾ ਕੇ ਦੱਸਿਆ ਵੀ ਜੀਭ ਤਾਲੂਏ ਨਾਲ ਲਾ ਕੇ ਅੱਗੇ ਨੂੰ ਲੈ ਕੇ ਜਾਏਗਾ ਤਾਂ ਲ ਤਾਂ ਬੋਲਿਆ ਜਾਊ।
ਲਓ, ਬਿਲਕੁਲ।
ਉਹ ਇੱਦਾਂ ਟ੍ਰੇਨਡ ਕੀਤਾ। ਫਿਰ ਮੈਂ ਮਜ਼ਾਕ ਕਰਨ ਲੱਗ ਗਿਆ।
ਕਾਫੀ ਕਾਫੀ ਮਿਹਨਤ ਕਰੀ।
ਮੈਂ ਕਿਹਾ ਮੈਂ ਕਿਹਾ ਵਰਿੰਦਰ, ਮੈਂ ਕਿਹਾ ਵੀ ਤੂੰ ਐਡਾ ਤਕੜਾ ਬੰਦਾ ਤੇ ਮੈਂ ਤੇਰੇ ਮੂੰਹ 'ਚ ਹੱਥ ਪਾ ਪਾ ਕੇ ਤੈਨੂੰ ਦੱਸਦਾ, ਤੈਨੂੰ ਗੁੱਸਾ ਨਹੀਂ ਆਉਂਦਾ ਵੀ ਤੂੰ ਮੇਰੇ ਕਿਤੇ ਐਂ ਕੁਸਵਾ ਨਕਸਾਂ ਮਾਰਦੇ, ਮੇਰੇ ਤਾਂ ਜਬੜੇ ਟੁੱਟ ਜਾਣਗੇ। ਹੱਸਣ ਲੱਗ ਗਿਆ। ਕਹਿੰਦਾ ਸਰ ਤੁਸੀਂ ਮੇਰੇ ਗੁਰੂ ਹੋ, ਇਹ ਕਦੇ ਇਹ ਹੋ ਸਕਦਾ ਮੈਂ ਤਾਂ ਤੁਹਾਡੇ ਪੈਰੀਂ ਹੱਥ ਲਾਉਣਾ ਹਰ ਵੇਲੇ। ਉਹ ਬਹੁਤ ਇੰਨੇ ਸਾਊ ਕਿਸਮ ਦਾ ਬੰਦਾ ਸੀ, ਇੰਨਾ ਸਾਊ, ਰਹੇ ਰੱਬ ਦਾ ਰਹੇ ਰੱਬ ਦਾ ਨਾਂ।
ਇੱਜ਼ਤ ਮਾਣ ਬਾਹਰ ਸਾਰਿਆਂ ਨੂੰ ਦਿੰਦਾ ਸੀ। ਇੱਥੇ ਵੀ ਕਿਤੇ ਘਰੇ ਜਾਣਾ ਨਾ, ਸਾਡੇ ਵਿੱਚੋਂ ਵੀ ਜਾਂ ਕਿਸੇ ਹੋਰ ਨੇ ਵੀ ਮਿਲਣਾ, ਬੜੇ ਤੇ- ਪ- ਪਿਆਰ ਨਾਲ, ਜਿੱਦਾਂ ਨਾ ਹਲੀਮੀ ਇੰਨੀ ਸੀ ਨਾ ਬੰਦੇ 'ਚ, ਬਹੁਤ ਜ਼ਿਆਦਾ ਹਲੀਮੀ ਸੀ।
ਹਾਂ ਹਾਂ ਉਹ ਨਹੀਂ ਤੇ ਹੁੰਦਾ ਉਰਦੂ ਦਾ ਲਫ਼ਜ਼ ਤਹੱਮਲ, ਉਹ ਉਹਦੇ 'ਚ ਉਹ ਉਹ ਬਹੁਤ ਵੱਡਾ ਗੁਣ ਸੀ। ਕਦੇ ਉੱਚੀ ਬੋਲਣਾ ਕਿਸੇ ਨੂੰ ਜਾਣਦਾ ਹੀ ਨਹੀਂ ਸੀ ਨਾ।
ਨਾ ਜੀ ਨਾ।
ਉਹ ਮੈਨੂੰ ਪਤਾ ਹੈ ਕਿ ਜਿਹੜਾ ਜਿਹੜੇ ਭਰਾ ਦੀ ਡੈਥ ਹੋਈ ਸੀ, ਡਿੱਗ ਗਿਆ ਸੀ ਉੱਤੋਂ, ਅਤੇ ਉਹ ਉਹਦਾ ਵੀ ਉਹਨੂੰ ਬੜਾ
ਹਾਂਜੀ ਹਾਂਜੀ।
ਮਤਲਬ ਦੁੱਖ ਬੜਾ ਵੱਡਾ ਲੱਗਿਆ ਸੀ ਉਦੋਂ ਵੀ ਮੇਰੇ ਭਰਾ ਦੀ ਡੈਥ ਹੋ ਗਈ।
ਬਹੁਤ ਵੱਡਾ ਦੁੱਖ ਸੀ। ਅਕਸਰ ਜ਼ਿਕਰ ਕਰਦੇ ਸੀ।
ਹਾਂ, ਬਹੁਤ ਆਪਣੇ ਕਰਦੇ। ਮੈਂ ਘਰ ਵੀ ਆਇਆ ਸੀ ਉਦੋਂ, ਮੇਰੇ ਯਾਦ ਹੈ, ਮੈਂ ਘਰ ਘਰ ਦੋ ਤਿੰਨ ਵਾਰੀ ਆਇਆ ਮੈਂ।
ਹਾਂਜੀ ਹੂੰ
ਉਹਦਾ ਜਿਹੜਾ ਸਾਹਮਣੇ ਹੀ ਨੇੜੇ ਜਿੰਮ ਬਣਿਆ ਸੀ, ਜਿੰਮ ਵੀ ਦਿਖਾਇਆ ਸੀਗਾ।
ਹਾਂਜੀ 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 ਹਾਂਜੀ
ਅਤੇ ਉਹ ਹੁਣ ਕੀ ਕਹੀਏ ਜੀ, ਕੁਛ ਨਹੀਂ ਮਨ ਮਤਲਬ ਜੋ ਪੰਜਾਬ ਨਾਲ ਹੋ ਰਿਹਾ, ਜਵਾਨ ਪੁੱਤ, ਇਹ ਐਡਾ ਤਕੜਾ ਜਵਾਨ, ਉਧਰੋਂ ਸਿੰਗਰ ਮੁੰਡਾ ਗਿਆ ਰਾਜਵੀਰ, ਇਹ ਤਾਂ ਕੁਦਰਤ ਦਾ ਨਾ ਕੋਈ ਕਰੋਪੀ ਜਿਵੇਂ ਆਈ ਹੁੰਦੀ ਹੈ, ਉਹ ਕਰੋਪੀ ਵਾਲਾ ਕੰਮ ਹੈ। ਰੱਬ ਦੀ ਕਰੋਪੀ ਆ ਪੰਜਾਬ 'ਤੇ। ਪੰਜਾਬ ਦੀ ਜਵਾਨੀ ਨੂੰ ਵਾਰ-ਵਾਰ ਸਾਡੇ ਕੋਲੋਂ ਖੋਹ ਕੇ ਲੈ ਜਾਂਦਾ। ਉਹ ਮੁੰਡਾ ਵੀ ਦੇਖੋ, ਕੋਈ ਨਸ਼ਾ ਪਤਾ ਨਹੀਂ, ਕੁਛ ਨਹੀਂ ਜਵੰਦੇ ਨੂੰ ਕੁਛ, ਉਹ ਵੀ ਉਹ ਬਹੁਤ ਸਾਊ ਬੰਦਾ, ਕਿੱਥੇ ਪਹਾੜਾਂ 'ਚ ਜਾ ਜਾ ਕੇ ਵੀ ਉਹ ਆਪਣੇ ਮੋਟਰ ਬਾਈਕ ਭਜਾਉਣਾ, ਉੱਥੇ ਜਾਣਾ, ਉਹ ਕਰਨਾ।
ਹਾਂ, ਜਵੰਦਾ ਸਾਹਿਬ। ਬਿਲਕੁਲ ਬਿਲਕੁਲ।
ਪਤਾ ਨਹੀਂ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ, ਪਤਾ ਨਹੀਂ। ਆਪਾਂ ਆਪਾਂ ਆਮ ਘਰਾਂ 'ਚ ਇਹ ਹੁੰਦਾ ਕਿ ਜਵਾਨੀ ਨੂੰ ਜਵਾਨੀ ਨੂੰ ਨਜ਼ਰ ਲੱਗ ਗਈ, ਉਹ ਉਹ ਗੱਲ ਹੁੰਦੀ ਹੈ।
ਅਕਸਰ ਗੱਲ ਕਰਦੇ ਸੀਗੇ ਅਕਸਰ।